ਹੁਣ ਗੁਰੂ ਦਾ ਪਿਆਰ ਪਾਉਣ ਵਾਸਤੇ ਹਮੇਸ਼ਾ ਰੱਬ ਦਾ ਨਾਮ ਜਪ ਤੇ ਨਾਮ ਰੱਬ ਦੇ ਕੋਲੋਂ ਮੰਗ। ਨਾਮ ਮੰਗਾਂਗੇ, ਦਾਤਾਂ ਆਪਣੇ ਆਪ ਆ ਜਾਣਗੀਆਂ। ਫਰਜ਼ ਕਰੋ ਦਾਤਾਂ ਦੇਣ ਵਾਲਾ ਦਾਤੇ ਦਾ ਨਾਮ ਆ ਗਿਆ, ਦਾਤ ਆਪਣੇ ਆਪ ਆ ਜਾਣਗੀਆਂ। ਅਸੀਂ ਕਈ ਵਾਰੀ ਅਣਜਾਣ ਕਿ ਦਾਤਾਂ ਹੀ ਮੰਗਦੇ ਹਾਂ, ਪੁੱਤਰ ਦੇ, ਮਾਇਆ ਦੇ, ਨੌਕਰੀ ਦੇ, ਸਵਸਥਤਾ ਦੇ, ਸਰੀਰ ਤੋਂ ਤੰਦਰੁਸਤ ਹੋ ਜੇ। ਕਿੰਨਾ ਚੰਗਾ ਹੋਵੇ ਜੇ ਰੱਬ ਦਾ ਨਾਮ ਮੰਗ ਲਈਏ, ਨਾਮ ਧਿਆਈਏ, ਨਾਮ ਮੰਗੀਏ, ਨਾਮੈ ਸਹਿ ਸਮਾਇ। ਦੂਸਰਾ, ਸਹਿਜ ਵਿੱਚ ਕਾਹਲ ਨਹੀਂ ਕਰਨੀ। ਇਹ ਕੋਈ ਤਾਂਤਰਿਕ ਜੋਗ ਨਹੀਂ ਬਾਣੀ, ਬਾਣੀ ਸਹਿਜ ਵਾਲਾ ਮਾਰਗ। ਆਹਿਸਤਾ ਆਹਿਸਤਾ ਕਿਰਪਾ ਹੋਏਗੀ, ਐਸੀ ਕਿਰਪਾ ਹੋਏਗੀ, ਪੱਕਾ ਰੰਗ ਹੈ ਮਜੀਠੇ ਦਾ, ਜੋ ਭਾਈ ਲੱਥਦਾ ਨਹੀਂ, ਉਤਰਦਾ ਨਹੀਂ। ਇਸ ਕਰਕੇ ਗੁਰੂ ਮਹਾਰਾਜ ਕਹਿੰਦੇ ਕਿ ਭਾਈ ਪਰਮ ਪਿਤਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਪਰਮੇਸ਼ਰ ਸਮਰੱਥ ਹੈ। ਇਨਸਾਨ ਦੀ ਪੂਜਾ ਨਹੀਂ, ਰੱਬ ਦੀ ਆਰਾਧਨਾ ਕਰ ਇਕਾਗਰਤਾ ਦੇ ਨਾਲ। ਨਾਉ ਧਿਆਈਐ, ਨਾਉ ਮੰਗੀਐ, ਨਾਮੇ ਸਹਿ ਸਮਾਇ। ਪਰਮਾਤਮਾ ਨਾਮ ਹੀ ਸਿਮਰਨਾ ਚਾਹੀਦਾ ਹੈ। ਗੁਰੂ ਪਾਸੋਂ ਵੀ ਕੀ ਮੰਗਣਾ ਹੈ? ਨਾਮ ਦੀ ਦਾਤ ਮੰਗਣੀ ਪਰਮਾਤਮਾ ਤੋਂ। ਪਰਮੇਸ਼ਰ ਦੇ ਨਾਮ ਨਾਲ ਜੋੜਦਾ ਹੈ। ਨਾਮ ਆਤਮਿਕ ਅਡੋਲਤਾ ਵਿੱਚ ਟਿਕ ਜਾਂਦਾ, ਸਹਿ ਸਮਾਏ। ਇਹਦਾ ਭਾਵ ਹੈ ਆਤਮਿਕ ਅਡੋਲਤਾ, ਕੋਈ ਭਟਕਣਾ ਨਹੀਂ, ਨਾ ਮਾਇਆ ਦੇ ਪ੍ਰਭਾਵ ਕਾਰਨ, ਵਿਕਾਰਾਂ ਵਾਲੀ ਮੈਲ ਦੇ ਕਾਰਨ। ਕਾਮ, ਕ੍ਰੋਧ, ਨਿੰਦਾ ਚੁਗਲੀ ਆਪਣੇ ਆਪ ਦੂਰ ਹੋਣ ਬਹੁਤ ਔਖਾ ਕੰਮ ਹੈ। ਨਾ ਕੇਵਲ ਸ਼ਬਦ ਦੀ ਕਮਾਈ ਨਾਲ, ਸਮਰੱਥ ਗੁਰੂ ਦੀ ਕਿਰਪਾ ਨਾਲ ਹੀ ਭਾਈ ਇਹ ਮਨ ਵਸ ਵਿੱਚ ਆਉਂਦਾ ਹੈ। ਤਰੀਕਾ ਬਾਰ ਬਾਰ ਸਿਮਰਨ, ਸ਼ੁਕਰਾਨਾ, ਅਰਦਾਸ ਜਿਉਂ ਜਿਉਂ ਹੋਏਗੀ ਕਿਰਪਾ ਬਣੇਗੀ। ਜਿਨ ਸਤਿਗੁਰ ਸੇਵਿਆ ਤਿਨੀ ਪਾਇਆ ਨਾਮ ਨਿਧਾਨ। ਜਿਨ੍ਹਾਂ ਨੇ ਬੰਦਿਆਂ ਨੇ ਸਤਿਗੁਰੂ ਦੀ ਸ਼ਰਨ ਲਈ, ਸਮਰੱਥ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਫਿਲਾਸਫੀ ਨੂੰ ਕਮਾਇਆ, ਨਾਮ ਜਪੋ, ਵੰਡ ਛਕੋ, ਪਹਿਲਾਂ ਧਰਮ ਵਾਲੇ ਕਿਰਤ ਕਰੋ। ਤਿੰਨ ਸਿਧਾਂਤ ਨੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ। ਮਰਦਾਨਾ ਭਾਈ ਸਾਹਿਬ ਜੀ ਗੁਰੂ ਸਾਹਿਬ ਦੇ ਕੋਲ ਗਏ। ਗੁਰੂ ਸਾਹਿਬ ਨੇ ਕਿਹਾ, ਮਰਦਾਨਿਆਂ ਕੇਸ਼ ਰੱਖਣੇ, ਸਾਬਤ ਸੁਰਤ ਪਰਮਾਤਮਾ ਦੀ ਦਾਤ ਬਖਸ਼ੀ ਸਲਾਮਤ ਰੱਖਣੇ, ਨਾਮ ਜਪਣਾ, ਧਰਮ ਵਾਲੀ ਕਿਰਤ ਕਰਨੀ, ਬਸ ਵੰਡ ਛਕੋ, ਇਸ ਤੋਂ ਵੱਡਾ ਹੋਰ ਕੋਈ ਕਾਰਜ ਨਹੀਂ। ਜਿਨ੍ਹਾਂ ਨੇ ਭਾਈ ਸਤਿਗੁਰ ਦੀ ਸੇਵਾ ਕੀਤੀ, ਬਚਨ ਕਮਾਏ, ਉਹਨਾਂ ਬੰਦਿਆਂ ਨੂੰ ਪਰਮਾਤਮਾ ਦੀ ਕਿਰਪਾ ਨਾਲ ਰੱਬ ਦੇ ਨਾਮ ਰੂਪੀ ਖਜ਼ਾਨੇ ਪ੍ਰਾਪਤ ਹੋ ਜਾਂਦੇ ਨੇ। ਅੰਤਰ ਹਰ ਰਸ ਰਵ ਰਿਹਾ, ਉਹਨਾਂ ਦੇ ਹਿਰਦੇ ਬਚਨ ਕਮਾਉਣ ਦੇ ਨਾਲ ਹੁੰਦਾ ਕੀ ਹੈ? ਸਾਰੇ ਆਪਾਂ ਸੇਵਾ ਕਰਦੇ ਹਾਂ, ਸਾਰੇ ਬਾਣੀ ਪੜ੍ਹਦੇ ਹਾਂ, ਜੇ ਸਾਡੇ ਅੰਦਰ ਰੱਬ ਦਾ ਨਾਮ ਟਿਕ ਗਿਆ, ਰਸ ਬਣਨਾ ਸ਼ੁਰੂ ਹੋ ਗਿਆ, ਕਿਸੇ ਦੇ ਪ੍ਰਤੀ ਦਵੈਸ਼ ਨਹੀਂ, ਵੈਰ ਵਾਲੀ ਭਾਵਨਾ, ਵਿਰੋਧ ਵਾਲੀ ਭਾਵਨਾ ਖਤਮ ਹੋ ਗਈ, ਜੋ ਦਿਸੈ ਸੋ ਤੇਰਾ ਰੂਪ, ਤਾਂ ਸਮਝ ਲਓ ਭਾਈ ਹਿਰਦੇ ਨਾਮ ਵਸ ਗਿਆ, ਪਰਮਾਤਮਾ ਦੀ ਕਿਰਪਾ ਹੋ ਗਈ। ਅੰਤਰ ਹਰ ਰਸ ਰਵ ਰਿਹਾ, ਚੁਕਾ ਮਾਨ ਅਭਿਮਾਨ, ਮਨ ਵਿੱਚੋਂ ਅਹੰਕਾਰ ਦੂਰ ਹੋ ਗਿਆ। ਇਹ ਪਛਾਣ ਨਾਮ ਰੂਪੀ ਰਸ ਦੀ। ਅਗਲਾ ਬਚਨ ਹੈ, ਹਿਰਦੇ ਕਮਲ ਪਰਗਾਸਿਆ ਲਾਗਾ ਸਹਿ ਧਿਆਨ। ਉਹਨਾਂ ਦੇ ਹਿਰਦੇ ਅੰਦਰ ਕੌਲ ਫੁੱਲ ਖਿੜ ਜਾਂਦਾ, ਭਾਵ ਬਿਲਕੁਲ ਵਿਕਾਰਾਂ ਤੋਂ ਰਹਿਤ, ਨਿੰਦਾ ਚੁਗਲੀ ਸਭ ਦੂਰ ਹੋ ਗਈ, ਆਤਮਿਕ ਆਨੰਦ ਬਣ ਗਿਆ ਤੇ ਪ੍ਰੇਮ ਦੇ ਨਾਲ ਰੱਬ ਦੇ ਚਰਨਾਂ ਦਾ ਧਿਆਨ ਜੁੜਿਆ ਰਹਿੰਦਾ। ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੇ ਸਦਕਾ। ਮਨ ਨਿਰਮਲ ਹਰ ਰਵ ਰਿਆ, ਮਨ ਨਿਰਮਲ ਵਿਕਾਰਾਂ ਤੋਂ ਰਹਿਤ ਹੋ ਕੇ ਨਾਲ ਘੁਲਿਆ ਮਿਲਿਆ ਹੈ। ਪਾਇਆ ਦਰਗਹਿ ਮਾਨ, ਇੱਥੇ ਦਰਗਾਹ ਵਿੱਚ ਜਾ ਕੇ ਭਾਈ ਜੈ ਜੈਕਾਰ ਹੁੰਦੀ, ਕਿਉਂਕਿ ਸੁਰਖਰੂ ਹੋ ਕੇ ਆਇਆ ਨਾ। ਰੱਬ ਦਾ ਨਾਮ ਜਪ, ਕੋਈ ਵੈਰ ਵਾਲੇ ਭਾਵ ਨਹੀਂ, ਕਿਸੇ ਨਾਲ ਧੋਖਾ ਧੜੀ ਨਹੀਂ, ਕੀਤੀਆਂ ਸੱਚ ਨੂੰ ਤੇ ਆਇਆ ਇੱਕ ਰੱਬ ਨੂੰ ਆਦਰ ਮਾਨ ਸਨਮਾਨ ਮਿਲਦਾ ਹੈ। ਸਤਿਗੁਰ ਸੇਵਨ ਆਪਣਾ ਤੇ ਵਿਰਲੇ ਸੰਸਾਰ। ਸਮਝ ਆਉਂਦਾ ਪੰਕਤੀ ਕਿ ਭਾਈ ਐਸੀ ਸਾਰੇ ਨਹੀਂ ਬਣ ਸਕਦੇ, ਬਹੁਤ ਵਿਰਲੇ ਨੇ ਸੰਸਾਰ, ਬਹੁਤ ਵਿਰਲੇ ਜਿਨ੍ਹਾਂ ਤੇ ਅਵਸਥਾ ਬਣੀ। ਤਾਂ ਕੇ ਵੀ ਬਾਣੀ ਪੜ੍ਹ ਕੇ ਵੀ ਨਾਮ ਜਪ ਕੇ ਦੂਸਰਿਆਂ ਪ੍ਰਤੀ ਦਵੈਸ ਰੱਖਦਾ, ਇਸ ਮੇਰੇ ਤੋਂ ਵੱਡਾ ਕਿਉਂ, ਨਾਮ ਜਪਣਾ ਕਿਉਂ ਜਪ ਗੱਲ ਹੁੰਦੀ ਹੈ। ਇੱਥੇ ਦੇ ਭਾਈ ਅਰਦਾਸ ਕਰੋ, ਸੱਚੇ ਪਾਤਸ਼ਾਹ ਜੀ, ਜਿੰਨੇ ਕਾ ਸਭ ਦਾ ਭਲਾ ਹੋਵੇ, ਤੇਰੀ ਕਿਰਪਾ।